ਸਵੀਗੀ ਦੇ ਥਰੂ ਸ਼ੰਕਰ ਭੋਜਨ ਢਾਬੇ ਤੇ ਕੁਝ ਖਾਨ ਪੀਣ ਦਾ ਆਰਡਰ ਤੇ ਦੋ ਪਲੇਟਾਂ ਆਰਡਰ ਕੀਤੀਆਂ ਸੀ ਆਲੂ ਮਟਰ ਕੜੀ ਤੇ ਰਾਇਤਾ ਆਰਡਰ ਕੀਤਾ ਸੀ ਅਸੀਂ ਸ਼ੰਕਰ ਭੋਜਨ ਢਾਬਾ ਤੋਂ ਆਰਡਰ ਕੀਤਾ ਸੀ ਸਵੀਗੀ ਵਾਲਿਆਂ ਤੋਂ ਤੇ ਅਸੀਂ ਜਿਵੇਂ ਰਾਇਤਾ ਦਾਲ ਮਟਰ ਆਲੂ ਮਟਰ ਦੀ ਸਬਜੀ ਦਾ ਆਰਡਰ ਕੀਤਾ ਸੀ ਤੇ ਉਹਨਾਂ ਨੇ ਸਾਨੂੰ ਨੋਨ ਵੀ ਅੱਜ ਤੇਜਤਾ ਆਹ ਖਾਣੇ ਤੁਹਾਡਾ ਮਸਾ ਮੈਂ ਕਿਉਂ ਮੈਨੂੰ ਕੁਝ ਕੁਝ ਮਿਲਾ ਕੇ ਦੇਈ ਮੈਂ ਕਿਉਂ ਖਾਵਾਂ ਮੈਂ ਪ੍ਰੈਸ ਬੈਠਾ ਇੱਥੇ ਹੀ ਕਰ ਦਿੱਤਾ ਮੈਂ ਕਿਵੇਂ ਕਰ ਦੂ ਬੈਠਾ ਮੈਨੂੰ ਮੈਂ ਵਿਸ਼ਵਾਸ ਕਰ ਨਹੀਂ ਸਕਦਾ ਇਸ ਚੀਜ਼ ਤੇ ਮੈਂ ਤੁਹਾਨੂੰ ਜਿੱਥੋਂ ਕਹਿੰਗੇ ਉੱਥੋਂ ਲਿਆ ਦੇਣਾ ਜੀ ਬਸ ਤੁਸੀਂ ਦੱਸੋ ਜੀ ਨਹੀਂ ਸਰ ਮੈਂ ਤੁਹਾਨੂੰ ਕੋਈ ਹੋਰ ਰੈਸਟੋਰੈਂਟ ਤੋਂ ਲਿਆ ਦੇਣਾ ਪਰ ਉਹਨਾਂ ਵੱਲੋਂ ਸਾਨੂੰ ਇੱਕ ਹੈ ਸ਼ਾਇਦ ਕੋਈ ਪਨੀਰ ਦੀ ਸਬਜ਼ੀ ਹੈ ਇੱਕ ਗੁਦਾਲ ਹੈ ਗੁਦਾਲ ਫਰਾਈ ਹੈ ਤੇ ਨਾਲ ਕੋਈ ਨੌਨ ਵੇਜ ਹੈ ਅਸੀਂ ਨੌਨ ਵੇਜ ਕਿ ਟੈਕਿੰਗ ਸਾਨੂੰ ਨਹੀਂ ਪਤਾ ਕਿ ਕੀ ਹੈ ਇਸ ਦਾ ਨਾਮ ਦਾ ਲਿਆ ਆ ਸੀ ਹੱਥ ਮੀਨ ਲਗਾਉਂਦੇਗੇ इवन ਅਸੀਂ ਕੇਕ ਪੇਸਟਰੀ ਵੀ ਐਡਲਸ ਖਾਂਗੇ ਮਾਡਮ ਜੀ ਜੀ ਤੁਹਾਡੇ ਮੈਂ ਪ੍ਰੈਸ਼ਨ ਸਾਲ ਦੇ ਦਿਲ ਸੀ ਮੰਨ ਲਾਂਗਾ ਤੁਸੀਂ ਸਾਡ ਤੋਂ ਕਿੱਥੇ ਆ ਸਰ ਮੈਂ ਮਿਲਤੀ ਅੰਦੀ ਸਾਰਾ ਕੁਝ ਕਾਚੀਆ ਨਾ ਹਾਂ ਸੋਰੀ ਸਰ ਉਹਨਾਂ ਨੇ ਮੈਂ ਫੋਨ ਕੀਤਾ ਕਹਿੰਦਾ ਸਾਡੀ ਇੰਦੇ ਕੋਈ ਗਲਤੀ ਨਹੀਂ ਮੁੰਡਿਆਂ ਕੋਲ ਦੋ ਦੋ ਆਰਡਰ ਹੁੰਦੇ ਆ ਤੁਹਾਨੂੰ ਗਲਤ ਆਰਡਰ ਪਕੜਾ ਗਿਆ ਇਹ ਲੋਕਾਂ ਨੂੰ ਪਤਾ ਲੱਗੇ ਕਿ ਕੀ ਅੰਗਹਿਲੀਆਂ ਕਰ ਰਹੇ ਆ ਕਿ ਜਿਹੜੇ ਬੰਦੇ ਕੋਈ ਪਿਓਰ ਵੈਜੀਟੇਰੀਅਨ ਐ ਨੋਨ ਵੈਜ ਨਹੀਂ ਖਾ ਰਹੇ ਉਹਨਾਂ ਨੂੰ ਨੋਨ ਵੈਜ ਪਰੋਸਿਆ ਜਾ ਰਿਹਾ ਐ ਐਨ ਗਹਿਲੀਆਂ ਤੇ ਇਹਨਾਂ ਦੁਕਾਨਦਾਰਾਂ ਦੀ ਜਾਂ ਜੋ ਵੀ ਉਹਨਾਂ ਦੀ ਐ ਇਸ ਦਾ ਮਤਲਬ ਤਾਂ ਮੈਂ ਤੁਹਾਨੂੰ ਜੋ ਪਕੜਾਣਾਗਾ ਕੋਈ ਸਿਰਹੀ ਇੰਡਿਵੀਡੂਅਲ ਕਰੂੰਗਾ ਕਰੂੰਗੇ ਨਾ ਜੇ ਉਹ ਮੁੰਡੇ ਫੜਾਉਗੇ ਜਿਹੜੇ ਕਰਨਗੇ ਉਹਦੇ ਚੋਂ ਤਾਂ ਕੋਈ ਕਸੂਰ ਹੀ ਨਹੀਂਗਾ ਤੇ ਕਸੂਰ ਸਾਰਾ ਹੋਏਗਾ ਤੇ ਸਿਸਟਮ ਹੁੰਦਾ ਤੇਰੇ ਉਹਨਾਂ ਨੂੰ ਅਸੀਂ ਬੜੇ ਪਿਆਰ ਨਾਲ ਪਹਿਲਾਂ ਕਿਹਾ ਲੇਕਿਨ ਉਹਨਾਂ ਨੇ ਆਦੀ ਗੱਲ ਨਹੀਂ ਮੰਨੀ ਉਹ ਕਹਿੰਦੇ ਸਾਡੀ ਕੋਈ ਗਲਤੀ ਨਹੀਂ ਮੁੰਡਿਆਂ ਦੀਆਂ ਗਲਤੀਆਂ ਮੁੰਡੇ ਆਪੇ ਆ ਚੱਕ ਕੇ ਲੈ ਜਾਂਦੇ ਆ। ਨਾਮ ਹੈਗਾ ਜੀ ਤੁਹਾਡਾ ਔਰ ਕੀ ਗੱਲ ਹੋਈ ਹੈ? ਮੇਰਾ ਨਾਮ ਲਲਿਤ ਕੁਸ਼ਨ ਮੁਕਸਦ ਹੈ ਰਹਿਣ ਵਾਲਾ। ਬੱਸ ਸਟੈਂਡ ਕੋਲ ਮਿਲ ਮੈਡੀਸਨ ਦੀ ਸ਼ਾਪ ਹੈ ਅਸੀਂ ਅੱਜ ਘਰ ਵਿੱਚ ਕੋਈ ਨਾ ਹੋਣ ਕਾਰਨ ਸਵੀਜੀ ਦੇ ਥਰੂ ਸ਼ੰਕਰ ਭੋਜਨ ਢਾਬੇ ਤੇ ਕੁਝ ਖਾਨਵੀਂ ਦਾ ਆਰਡਰ ਤੇ ਦੋ ਪਲੇਟਾਂ ਆਰਡਰ ਕੀਤੀਆਂ ਸੀ ਜਿੰਦੇ ਵਿੱਚ ਮਟਰ ਪਨੀਰ ਸੌਰੀ ਆਲੂ ਮਟਰ ਕੜੀ ਤੇ ਰਾਇਤਾ ਆਰਡਰ ਕੀਤਾ ਸੀਗਾ ਜੋ ਮੈਂ ਤੁਹਾਨੂੰ ਸਕਰੀਨਸ਼ਾਟ ਭੇਜਵਾ ਦਿੰਦਾ ਗੁਰਯਾਨੀ ਆਰਡਰ ਕੀਤਾ ਸੀਗਾ ਪਰ ਉਹਨਾਂ ਵੱਲੋਂ ਸਾਨੂੰ ਇੱਕ ਹੈ ਸ਼ਾਇਦ ਕੋਈ ਪਨੀਰ ਦੀ ਸਬਜੀ ਹੈ ਇੱਕ ਦਾਲ ਹੈ ਦਾਲ ਫਰਾਈ ਹੈ ਤੇ ਨਾਲ ਕੋਈ ਨੌਨ ਵੇਜ ਹੈ ਅਸੀਂ ਨੌਨ ਵੇਜ ਦਾ ਟੈਚਿੰਗ ਸਾਨੂੰ ਨਹੀਂ ਪਤਾ ਕਿ ਕੀ ਹੈ ਉਹਦਾ ਕੁਝ ਖਾਣ ਲੱਗੇ ਸਾਨੂੰ ਕੁਸੂਰਤਾ ਉਹ ਤਾਂ ਐਪ ਲਿਖਾ ਲੱਗਿਆ ਤੇ ਪਪੋੜੇ ਹੋਣਗੇ ਪਰ ਜੋ ਨੱਪ ਕੇ ਦੇਖਿਆ ਵਿੱਚ ਤਾਂ ਵਿੱਚੋਂ ਦੇ ਵਿੱਚੋਂ ਵੀ ਕੁਝ ਹੋਰ ਤਰ੍ਹਾਂ ਦਾ ਆ ਰਿਹਾ ਸੀ ਜੋ ਕਿ ਪਰ ਸਾਡੇ ਇਥੇ ਲੱਗੇ ਕੋਈ ਖਾ ਲੈੰਦੇ ਆ ਉਹਨਾਂ ਨੂੰ ਪੁੱਛਿਆ ਨਾ ਦੱਸੇ ਤੈਨੂੰ ਅਭੀ ਨਾਉਨ ਵਿੱਚ ਆ। ਤਾਂ ਧੰਨਵਾਦ ਉਹ ਹੀ ਉਹਨਾਂ ਦੇ ਨਾਲ ਵੀ ਤੁਸੀਂ ਆਰਡਰ ਕੰਸ ਭੇਜਿਆ ਹੈਗਾ ਨਾਉਨ ਵਿੱਚ ਭੇਜ ਤਾਂ। ਹਾਂਜੀ ਉਹਨਾਂ ਨੇ ਮੈਂ ਫੋਨ ਕੀਤਾ ਕਹਿੰਦਾ ਸਾਡੀ ਇੰਦੇ ਵਿੱਚ ਕੋਈ ਗਲਤੀ ਨਹੀਂ ਮੁੰਡਿਆਂ ਕੋਲ ਦੋ ਦੋ ਆਰਡਰ ਹੁੰਦੇ ਆ ਤੁਹਾਨੂੰ ਗਲਤ ਆਰਡਰ ਪਕੜਾ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਦਾ ਫੋਨ ਆਇਆ ਉਹ ਕਹੇ ਉਹ ਕਹਿ ਰਹੀ ਹੈ ਕਿ ਕਹਿੰਦੇ ਇੰਦੇ ਵਿੱਚ ਸਾਡੇ ਕੋਲ ਪੰਜ-ਚਾਹ ਲਫਾਫੇ ਹੁੰਦੇ ਆ ਮੁੰਡੇ ਕੋ ਚੁੱਕ ਕੇ ਲੈ ਜਾਂਦੇ। ਮੈਂ ਉਹਨਾਂ ਤੋਂ ਇੰਨਾ ਵੀ ਪੁੱਛਿਆ ਵੀ ਕਿ ਤੁਹਾਡੇ ਜਿਉਂ ਪੰਜ-ਪੰਜ 6-6 ਆਰਡਰ ਇਕੱਠੇ ਆਉਂ ਵਿਚ ਇਸ ਦੇ ਵਿੱਚ ਵੀ ਹੁੰਦਾ ਹੈ ਵੀ ਜਿਸਕੇ ਨਾਲ ਵੀ ਤਾਂ ਪਤਾ ਲੱਗੇ ਕਿਸੇ ਕੀ ਖਾਣਾ ਗਿਆ ਤੇ ਉਹਨਾਂ ਨੇ ਕਿ ਨਹੀਂ ਅਸੀਂ ਇਸ ਦਾ ਕੋਈ ਟੈਗ ਨਹੀਂ ਲਗਾਉਂਦੇ ਇਸ ਦਾ ਮਤਲਬ ਤਾਂ ਮੈਂ ਤੁਹਾਨੂੰ ਜੋ ਪਕੜਾ ਲਾਂਗਾ ਤੁਸੀਂ ਉਹੀ ਦੁਹਰ ਕਰੂਗਾ ਕਰੋਗੇ ਨਾ ਜੋ ਮੁੰਡੇ ਫੜਾਉਂਦੇ ਕਰਦੇ ਹੁੰਦੇ ਤੇ ਹੁੰਦਾ ਤਾਂ ਕੋਈ ਕਸੂਰੀ ਨਹੀਂਗਾ ਤੇ ਕਸੂਰ ਸਾਰਾ ਹੋਏ ਤੇ ਸਿੱਟੇ ਮੁੰਡਿਆ ਤੇਰੇ ਪਹਿਲਾਂ ਵੀ ਆਰਡਰ ਕਰਦੇ ਰਹੇ ਹਾਂ ਹਾਂ ਬੇਟੇ ਮੇਰੀਆਂ ਬੇਟੀਆਂ ਵਗੈਰਾ ਕਰਦੇ ਰਹਿੰਦੇ ਆ ਆਰਡਰ ਕੋਈ ਇਹ ਇਹ ਹੁਣ ਤੁਸੀਂ ਮੰਨੋ ਕਿ ਕੰਪਲੀਟ ਹੈਗੀ ਆ ਕੋਈ ਤਾਂ ਕੀਤੀ ਹੈਗੀ ਅੰਦਰ ਦੇ ਕੋਲ ਅਸੀਂ ਇਹਨਾਂ ਸਵਿਜੀ ਤੇ ਕੰਪਲੀਟ ਕੀਤੀ ਸੀਗੀ ਉਹਦੇ ਤੁਹਾਨੂੰ ਸਕਰੀਨਸ਼ਾਟ ਮੈਂ ਸੈਂਡ ਕਰਵਾ ਦਿੰਨੇ ਉਹਦੇ ਚ ਵੀ ਹੈ ਉਹਦੇ ਚ ਜੋ ਹੈਗਾ ਉਹ ਵੀ ਕਹਿੰਦੇ ਵੀ ਅਸੀਂ 파ਟਨਰ ਨੂੰ ਕਹਾਂਗੇ ਕਿ ਇਹੋ ਜੀ ਕੋਈ ਗਲਤੀ ਨਾ ਹੋਵੇ ਉਹਨਾਂ ਤੋਂ ਸਾਨੂੰ ਕੋਈ ਤਸਦੀਕ ਸੱਲੀ ਬਕਸ ਜਵਾਬ ਨਹੀਂ ਮਿਲਿਆਗਾ ਇਹਨਾਂ ਦੇ ਨਾਲ ਕਿ ਕਿਸੇ ਨਾਲ ਨੌਨ ਵੇਜ ਖਾਂਦੇ ਨਹੀਂ ਹੈ ਕਿ ਇਸ ਤਰ੍ਹਾਂ ਦੇ ਨਾਲ ਨੌਨ ਵੇਜ ਵਿੱਚ ਭੇਜ ਦੇਣਾ ਕੋਈ ਚੈੱਕ ਨਹੀਂ ਕੀਤਾ ਜਾਣਾ ਟੈਗ ਨਹੀਂ ਲੱਗਿਆ ਹੋਇਆ ਮੇਰਾ ਤੁਹਾਨੂੰ ਇਸ ਤੁਹਾਡੇ ਥਰੂ ਇਹ ਹੀ ਦੱਸਣੀ ਕੋਸ਼ਿਸ਼ ਕਰ ਰਿਹਾ ਹਾਂ ਕਿ ਇਹਦੇ ਵਿੱਚ ਇਹ ਹੀ ਚਾਹਨਾ ਹੈ ਕਿ ਲੋਕਾਂ ਨੂੰ ਪਤਾ ਲੱਗੇ ਕਿ ਕੀ ਅੰਗਹਿਲੀਆਂ ਕਰ ਰਹੀ ਹੈ ਕਿ ਜਿਹੜੇ ਬੰਦੇ ਕੋਈ ਪਿਓਰ ਵੈਜੀਟੇਰੀਅਨ ਹੈ ਨੋਨ ਵੈਜ ਨਹੀਂ ਖਾ ਰਹੇ ਉਹਨਾਂ ਨੂੰ ਨੋਨ ਵੈਜ ਪਰੋਸਿਆ ਜਾ ਰਿਹਾ ਹੈ ਅੰਗਹਿਲੀਆਂ ਤਾਂ ਇਹਨਾਂ ਦੁਕਾਨਦਾਰਾਂ ਦੀ ਜਾਂ ਜੋ ਵੀ ਉਹਨਾਂ ਦੀਆਂ ਏਜੰਸੀਆਂ ਸਵੀਟੀ ਵਗੈਰਾ ਥਰੂ ਆਨਲਾਈਨ ਦਾ ਕੰਮ ਤਾਂ ਕਰ ਲੈਂਦੇ ਆ ਪਰ ਉਹਦੇ ਵਿੱਚ ਪ੍ਰੋਪਰ ਕਰਦੇ ਨਹੀਂ ਨਾ ਕੋਈ ਟੈਗ ਨਾ ਕੁਝ ਵੀ ਅਸੀਂ ਤਾਂ ਕੋਈ ਕਿਸੇ ਨੂੰ ਕੋਸ਼ਿਸ਼ ਪਕੜਾ ਦੇ ਇਹਦਾ ਹੁਣ ਇਹਦਾ ਮੈਨੂੰ ਫੋਨ ਆ ਰਿਹਾ ਸੀ ਆ ਰਿਹਾ ਸੀਗਾ ਕਹਿੰਦਾ ਤੁਹਾਨੂੰ ਖਾਣਾ ਭੁਜਵਾ ਦਿੰਨਾ ਮੈਂ ਹੋਰ ਆਪ ਲੈ ਕੇ ਆਪ ਦੇ ਜਾਣੇ ਮੈਨੂੰ ਕੀ ਪਤਾ ਮੈਨੂੰ ਕੀ ਦੇ ਕੇ ਜਾਏਗਾ ਸਹੀ ਦੇਖੀਏ ਗਲਤ ਦੇਖ ਜਾਏਗੇ ਹੁੰਦੇ ਮੈਂ ਤਾਂ ਵਿਸ਼ਵਾਸ ਹੀ ਖਤਮ ਕਰ ਦੋਗੇ ਇਹ ਪਤਾ ਟਰਬਾ ਕਿੱਥੇ ਹੈਗਾ ਜੀ ਇਹ ਸ਼ਾਇਦ ਮਸੀਤ ਵਾਲੇ ਚੌਂਕ ਕੋਲੇ ਆ ਆਪਣੇ ਬਸ ਮਸੀਤ ਚੌਂਕ ਦੇ ਕੋਲੇ ਉੱਥੇ ਅੰਦਾਜ਼ਾ ਲਾ ਕੋਈ ਕੋ ਤੁਮ ਲੇਟ ਕਰੋਗੇ ਕੋਈ ਫੋਟੋ ਹਾਂ ਮੈਨੂੰ ਇਹ ਫੂਡ ਐਪਸ ਆ ਮੈਂ ਕੋਰਟ ਦੇ ਜਿੱਥੇ ਮਰਜੀ ਜਾਣਾ ਕੋਈ ਮ ਜਾਵਾਂਗਾ ਮੰਗ ਕੀ ਕਰਦੇ ਹੋ ਵੀ ਮੈਨੂੰ ਆਪਾਂ ਦੇ ਚਾਣ ਵੀ ਜਿਹੜਾ ਹੈਗੀ ਜਗ ਜੈਰ ਹੋਣੀ ਚਾਹੀਦੀ ਸੀ ਜੀ ਵੀਡੀਓ ਚੀਜ਼ ਅ ਵੀ ਹੁਣ ਪਤਾ ਲੱਗਣਾ ਚਾਹੀਏ ਲੋਕਾਂ ਨੂੰ ਕਿ ਕਿਸ ਤਰ੍ਹਾਂ ਦੇ ਕਰ ਰਹੇ ਆ ਅਗਿਆਨੀਆਂ ਕਰ ਰਹੇ ਨੇ ਨਾਮ ਹੈਗਾ ਮਮਤਾ ਤੇ ਕੀ ਹੋਇਆ ਕੀ ਅੱਜ ਅਸੀਂ ਸ਼ੰਕਰ ਭੋਜਨ ਵੰਡਾਤੋਂ ਆਰਡਰ ਕੀਤਾ ਸੀ ਸਵੀਗੀ ਵਾਲਿਆਂ ਤੋਂ ਤੇ ਅਸੀਂ ਜਿਵੇਂ ਰਾਇਤਾ ਦਾਲ ਮਟਰ ਆਲੂ ਮਟਰ ਦੀ ਸਬਜ਼ੀ ਦਾ ਆਰਡਰ ਕੀਤਾ ਸੀ ਤੇ ਉਹਨਾਂ ਨੇ ਸਾਨੂੰ ਨੌਨ ਵੇਜ ਪੇਜਤਾ ਫੋਲਾਂ ਨੇ ਨਹੀਂ ਨਹੀਂ ਅਸਤ ਨਾਮਦਾਨ ਲਿਆ ਆਇਆ ਸੀ ਹੱਥ ਵੀ ਲਗਾਉਂਦੇਗੇ इवन ਅਸੀਂ ਕੇਕ ਪੇਸਟਰੀ ਵੀ ਐਡਲਸ ਖਾਂਦੇ ਆ ਤੇ ਇਹ ਸਾਰਾ ਹੀ ਨੌਨ ਵੇਜ ਦੇ ਚੀਜ਼ਾਂ ਹੋਰ ਵੀ ਕੁਝ ਪੈਂਦੇ ਆ ਦਾਲ ਸੀ ਨਾਲ ਨੌਨ ਵੇਜ ਦੇ ਰੋਟੀ ਸੀ ਤੇ ਇੱਕ ਨਾਲ ਹੋਰ ਪਤਾ ਨਹੀਂ ਕੀ ਚਾਹੀ ਸੀ ਅਸੀਂ ਉਹਨੂੰ ਓਪਨ ਹੀ ਨਹੀਂ ਕੀਤਾ ਤੇ ਉਹ ਗੱਲਬਾਤ ਹੋਈ ਉਹਨਾਂ ਨਾਲ ਤੁਹਾਡੀ ਤੁਸੀਂ ਕੰਪਲੀਟ ਕਰਨੀ ਚਾਹੀਦੀ ਉਹਨਾਂ ਨੂੰ ਅਸੀਂ ਬੜੇ ਪਿਆਰ ਨਾਲ ਪਹਿਲਾਂ ਕਿਹਾ ਲੇਕਿਨ ਉਹਨਾਂ ਨੇ ਆਦੀ ਗੱਲ ਨਹੀਂ ਮੰਨੀ ਉਹ ਕਹਿੰਦੇ ਸਾਡੀ ਕੋਈ ਗਲਤੀ ਨਹੀਂ ਮੁੰਡਿਆਂ ਦੀ ਗਲਤੀਆਂ ਮੁੰਡੇ ਆਪੇ ਆ ਚੱਕ ਕੇ ਲੈ ਜਾਂਦੇ ਆ ਅਸੀਂ ਨਹੀਂ ਉਹਨਾਂ ਨੂੰ ਫੜਾ ਦੇਗੇ ਜੋ ਵੀ ਪੈਕਿੰਗ ਹੁੰਦੀ ਹੈ ਉਹ ਅਸੀਂ ਕਰਕੇ ਰੱਖਦੇ ਨਹੀਂ ਤੋਂ ਲੈ ਜਾਂਦੇ ਆ ਤੇ ਕੀ ਮੰਗ ਕੀ ਕਰਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਮੰਨ ਲਓ ਨੌਨ ਵੇਜ ਭੇਜਤਾ ਜਦੋਂ ਤੁਸੀਂ ਹਾਂਦੇ ਨਹੀਂ ਹੈਗੇ ਕਿਸ ਨੂੰ ਕਿਉਂ ਦੇਖਦੇ ਕਿ ਮੰਗ ਕੀ ਕਰਦੇ ਅਸੀਂ ਇਹ ਕਹਿੰਦੇ ਆ ਵੀ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਅਸੀਂ ਉਹਨਾਂ ਨੂੰ ਪਹਿਲਾਂ ਬੜੇ ਪਿਆਰ ਨਾਲ ਕਿਹਾ ਸੀ ਲੇਕਿਨ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀਗੀ ਉਹ ਕਹਿੰਦੇ ਨਹੀਂ ਸਾਡੇ ਵਿੱਚ ਕੋਈ ਕਸੂਰ ਹੈ ਨਹੀਂ ਕਸੂਰ ਹੀ ਸਾਡੇ ਮੁੰਡਿਆਂ ਦਾ ਹੈਗੇ ਤੁਸੀਂ ਮੁੰਡਿਆਂ ਨੂੰ ਕਾਲ ਕਰੋ ਮੁੰਡਿਆਂ ਨੂੰ ਕਾਲ ਕੀਤੀ ਉਹਨਾਂ ਉਹ ਚੁੱਕਦੇ ਨਹੀਂਗੇ ਪਹਿਲਾਂ ਹੀ ਆਪਰ ਕਰਦੇ ਨੇ ਇਸ ਤੋਂ ਇੱਕ ਦਿਨ ਪਹਿਲਾਂ ਵੀ ਆਰਡਰ ਕੀਤਾ ਸੀ ਉਦੋਂ ਖਾਣਾ ਸਹੀ ਆਇਆ ਸੀ ਲੇਕਿਨ ਅੱਜ ਨਹੀਂ ਚੰਗਾ ਆਇਆ